ਸਰ, ਤੁਸੀਂ ਵਾਰਡ ਦੇ ਦੌਰੇ ਕਰ ਰਹੇ ਹੋ, ਵਾਰਡ ਬਾਰਾਂ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਸੋ ਕਿਸ ਤਰ੍ਹਾਂ ਦੇ ਅ- ਅੱਜ ਦੇ ਜਿਹੜੇ ਵਾਰਡ ਨੂੰ ਡੋਰ ਟੂ ਡੋਰ ਜਾ ਰਹੇ ਹੋ, ਕੀ ਮਸਲਾ ਸੀ ਜਿਹਦੇ ਡੋਰ ਟੂ ਡੋਰ ਜਾ ਰਹੇ ਹੋ ਤੇ ਕੀ ਸਮੱਸਿਆ ਤੁਸੀਂ ਸੁਣੀ ਹੈ ਹੁਣ ਤੱਕ?
ਸਭ ਤੋਂ ਪਹਿਲਾਂ ਤਾਂ ਤੁਹਾਡਾ, ਤੁਹਾਡੇ ਚੈਨਲ ਦੇ ਸਰੋਤਿਆਂ ਦਾ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਅ, ਕਾਲੜਾ ਸਾਹਿਬ, ਇਹ ਕੋਈ ਸਪੈਸ਼ਲ ਲਿਖਿਆ ਪ੍ਰੋਗਰਾਮ ਨਹੀਂ ਹੈ।
ਜੀ।
ਬੇਸਿਕਲੀ ਅਸੀਂ ਸਾਰੇ ਇਸੇ ਵਾਰਡ ਦੇ, ਇਸ ਏਰੀਏ ਦੇ ਵਸਨੀਕ ਹਾਂ। ਰਾਜੀਵ ਹੋ ਗਿਆ, ਮੈਂ ਹੋ ਗਿਆ, ਅ, ਰਮੇਸ਼ ਜੀ ਹੋ ਗਏ, ਜਗਨਾਥ ਸ਼ਰਮਾ ਜੀ ਹੋ ਗਏ, ਸਾਡੇ ਵਾਰਡ ਇੰਚਾਰਜ ਖੜੇ ਆ ਚਾਰੇ, ਸਾਡੀ ਟੀਮ ਖੜੀ ਸਾਰੇ, ਅਸੀਂ ਸਾਰੇ ਵਸਨੀਕ ਹਾਂ ਇਸ ਏਰੀਏ ਦੇ। ਸੋ ਅਸੀਂ ਅ, ਇੱਥੇ ਹੀ ਰਹਿੰਦੇ ਹਾਂ ਤੇ ਅਸੀਂ ਲਗਾਤਾਰ ਆਪਦਾ ਆਪਦਾ ਏਰੀਆ ਜਿਹੜਾ ਉਹ ਉਹ ਕੰਪਲੀਟ ਕਰਦੇ ਹੀ ਰਹਿੰਦੇ ਹਾਂ ਤੇ ਕੋਈ ਬਹੁਤੀ ਸਮੱਸਿਆ ਸਾਨੂੰ ਜਿਹੜੀ ਆ ਉਹ ਨਹੀਂ ਦਰਪੇਸ਼ ਆਉਂਦੀ।
ਜੀ ਜੀ।
ਅ, ਇਹ ਸਾਡਾ ਰੂਟੀਨ ਪ੍ਰੋਸੈਸ ਹੈ। ਬਟ ਹੁਣ ਅੱਜ ਅਸੀਂ ਜਿਵੇਂ ਹੁਣ ਲਾ ਲਓ ਵੀ ਉਹ ਇਲੈਕਸ਼ਨ ਦਾ ਮਾਹੌਲ ਬਣਿਆ ਤਾਂ ਥੋੜਾ ਜਿਹਾ ਉਹ ਹਾਈਲਾਈਟ ਹੁੰਦਾ ਕਿ ਪਤਾ ਨਹੀਂ ਇਲੈਕਸ਼ਨ ਕਰਕੇ ਕਰ ਰਹੇ, ਪਰ ਇਹ ਇਲੈਕਸ਼ਨ ਦੇ ਮੱਦੇਨਜ਼ਰ ਨਹੀਂ, ਇਹ ਸਾਡਾ ਰੂਟੀਨ ਪ੍ਰੋਸੈਸ ਹੈ।
ਕੀ ਸਮੱਸਿਆਵਾਂ ਕੀ ਨੇ ਇਸ ਟਾਈਮ ਵਾਰਡ ਬਾਰਾਂ ਦੀ? ਤੁਸੀਂ ਲੋਕਾਂ ਨੂੰ ਮਿਲ ਵੀ ਰਹੇ ਹੋ, ਕੀ ਸਮੱਸਿਆਵਾਂ ਮੇਨ ਸਾਹਮਣੇ ਆ ਰਹੀਆਂ ਨੇ?
ਕੋਈ ਬਹੁਤੀਆਂ ਸਮੱਸਿਆਵਾਂ ਨਹੀਂ। ਸਾਡਾ ਏਰੀਆ, ਅਸੀਂ ਖੁਸ਼ ਨਸੀਬ ਹੈ ਇਸ ਏਰੀਏ ਦੇ ਵਸਨੀਕ ਆ ਜਿਹੜੇ, ਉੱਥੇ ਕੋਈ ਬਹੁਤੀ ਸਮੱਸਿਆ ਕੋਈ ਸੀਵਰੇਜ ਦੀ ਜਾਂ ਕੋਈ ਲਾਈਟਿੰਗ ਜਾਂ ਸਟਰੀਟ ਲਾਈਟਾਂ ਦੀ ਕੋਈ ਬਹੁਤ ਜ਼ਿਆਦਾ ਨਹੀਂ ਹੈ। ਰੇਅਰ ਆਫ the rare ਹਰ ਥਾਂ ਤੇ ਹੁੰਦੀਆਂ, ਟੈਕਨੀਕਲ ਇਸ਼ੂਜ਼ ਬਣਦੇ ਰਹਿੰਦੇ ਆ।
ਹੂੰ।
ਔਰ ਜੇ ਕੁਝ ਹੋ ਵੀ ਜਾਵੇ ਤਾਂ ਅਸੀਂ ਸਾਰੇ ਬੈਠੇ ਹਾਂ, ਸਾਡੇ ਵਾਰਡ ਇੰਚਾਰਜ ਸਾਨੂੰ ਇਨਫੋਰਮ ਕਰਦੇ ਆ, ਅਸੀਂ ਉਹਨੂੰ ਕਵਰ ਕਰ
ਮੈਂ ਕੋਈ ਵੀ ਸਮੱਸਿਆ ਸਾਹਮਣੇ ਆਈ ਹੈ ਇਧਰ ਵਾਰਡ ਬਾਰਾਂ ਚੋਂ?
ਆਈ ਹੈ ਬਹੁਤ, ਜਿਵੇਂ ਕੁਝ ਗਲੀਆਂ ਬਣਨ ਵਾਲੀਆਂ ਨਵੀਆਂ, ਕੁਝ ਉਹ ਹੈ, ਕੁਝ ਜਿਵੇਂ ਟਰਾਂਸਫਾਰਮਰਸ ਆ ਉਹ ਉੱਚੇ ਚੱਕਣ ਵਾਲੇ ਆ, ਕੋਈ ਤਾਰਾਂ ਉੱਚੀਆਂ ਚੱਕਣ ਵਾਲੀਆਂ, ਕੋਈ ਕਿਤੇ ਨਾ ਕਿਤੇ ਕੋਈ ਕਨੈਕਸ਼ਨ ਹੋਣ ਵਾਲਾ ਕਿਸੇ ਚੈਂਬਰ ਦਾ ਪਾਰਟਿਕੂਲਰ, ਕਿਸੇ ਚੈਂਬਰ ਦਾ, ਕੋਈ ਸਾਰਾ ਏਰੀਆ ਨਹੀਂ, ਕੁਛ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਅਸੀਂ ਉਹਨੂੰ ਜਲਦੀ ਕਵਰ ਕਰਾਂਗੇ।
ਹੂੰ। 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 ਜੀ। ਇੱਕ ਐਮਐਲਏ ਇਲੈਕਸ਼ਨ ਦੇ ਵਿੱਚ ਇੱਥੇ ਵਧੀਆ ਵੋਟ ਵਧੀ ਸੀ ਵਾਰਡ ਬਾਰਾਂ, ਜੇ ਮੈਂ ਗਲਤ ਨਹੀਂ ਹੈਗਾ, ਪਰ ਉਸ ਤੋਂ ਬਾਅਦ ਐਮਪੀ ਚ I think vote ਘਟੀ ਸੀ, ਤਾਂ ਕੀ ਹੁਣ ਲੱਗਦਾ ਹੈ ਵੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਪਰਫਾਰਮੈਂਸ ਤੋਂ ਬੈਟਰ ਰਹੂਗੀ?
ਜੀ। ਨਹੀਂ ਕਾਲੜਾ ਸਾਹਿਬ, ਤੁਹਾਡੀ ਅਹ, ਤੁਹਾਡੀ ਜਾਣਕਾਰੀ ਦਰੁਸਤ ਕਰ ਦਿਆਂ ਮੈਂ, ਵੋਟ ਘਟੀ ਨਹੀਂ ਸੀ ਐਮਪੀ ਇਲੈਕਸ਼ਨ 'ਚ ਵੀ, ਇੱਥੋਂ ਅਸੀਂ ਵਧੇ ਹਾਂ। ਅਕਾਲੀ ਦਲ ਨੰਬਰ ਦੋ ਤੇ ਆਇਆ, ਇੱਥੋਂ ਆਮ ਆਦਮੀ ਪਾਰਟੀ ਜਿੱਤੀ ਹੈ ਬਾਰਾਂ ਚੋਂ। ਆਹ ਸਾਡੇ ਤਿੰਨ ਬੂਥ ਹੈ, ਇੱਕ ਸੌ ਅਠਾਈ, ਉਨੱਤੀ, ਤੀਹ, ਅਸੀਂ ਇੱਥੋਂ ਜਿੱਤੇ, ਆਮ ਆਦਮੀ ਪਾਰਟੀ ਹੀ ਵਿਨ ਕੀਤੀ ਹੈ। ਔਰ ਜਦੋਂ ਤੋਂ ਆਮ ਆਦਮੀ ਪਾਰਟੀ ਆਈ ਹੈ ਕਦੇ ਇਸ ਏਰੀਏ ਚੋਂ ਹਾਰੀ ਨਹੀਂ। ਔਰ ਇਸ ਏਰੀਏ 'ਚ ਕੋਈ
ਲੇਕਿਨ ਪਿਛਲਾ ਐਮਸੀ ਤੁਸੀਂ ਹਾਰੇ ਸੀ ਉੱਥੋਂ, ਪਿਛਲਾ ਐਮਸੀ ਤੁਸੀਂ ਹਾਰੇ ਹੋ ਇੱਥੋਂ ਜਦੋਂ ਦੋ ਹਜ਼ਾਰ ਗਿਆਰਾਂ
ਨਹੀਂ ਨਹੀਂ, ਉਹ ਗਿਆਰਾਂ ਨੰਬਰ ਵਾਰਡ ਸੀਗਾ, ਗਿਆਰਾਂ ਬਾਰਾਂ, ਉਹ ਤਾਂ ਸਰਕਾਰ ਬਣਨ ਤੋਂ
ਉਹ ਗਿਆਰਾਂ ਨੰਬਰ ਵਾਰਡ ਸੀ, ਗਿਆਰਾਂ ਨੰਬਰ।
ਵੀ ਜਦੋਂ ਰਾਮ ਸਿੰਘ ਜੀ ਲਾਸਟ ਬਣੇ ਹੋ ਤੁਸੀਂ, ਉਦੋਂ ਹਾਰੇ ਸੀ ਆਮ ਆਦਮੀ ਪਾਰਟੀ।
ਪਹਿਲਾਂ। ਹਾਂਜੀ, ਨਹੀਂ ਨਹੀਂ, ਮੈਂ ਜਿਹੜੀਆਂ ਮੈਂ ਗੱਲ ਕਰਦਾ ਜੀ ਲੈਜਿਸਲੇਟਿਵ ਇਲੈਕਸ਼ਨ ਔਰ ਐਮਪੀ ਇਲੈਕਸ਼ਨ ਦੀ, ਅਸੀਂ ਹਰ ਵਾਰ ਇੱਥੋਂ ਜਿੱਤੇ ਹੀ ਆ। ਉਹ ਇਸ ਵਾਰ ਵੀ ਜਿੱਤੇ ਆ, ਤੁਸੀਂ ਇਸ ਵਾਰ ਹਾਰਿਆ ਨਾ ਗਿਣੋ ਸਾਨੂੰ। ਸਾਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ, ਇਹ ਸਾਡਾ ਏਰੀਆ, ਸਾਨੂੰ ਮਾਣ ਹੈ ਇਸ ਏਰੀਏ ਤੇ।
ਜੀ, ਇਸ ਵਾਰੀ ਸੀਟ ਦੀ ਕੋਈ ਤੁਸੀਂ ਅਹ, ਦਾਅਵੇਦਾਰੀ ਜਤਾਈ? ਪਿਛਲੀ ਵਾਰੀ I think ਤੁਸੀਂ ਇਲੈਕਸ਼ਨ ਲੜੇ, ਤੁਹਾਡੇ ਵਾਈਫ ਲੜੇ ਸੀ, ਉਹ ਗਿਆਰਾਂ ਵਾਰ ਤੋਂ ਲੜੇ ਸੀ, ਤੇ ਇਸ ਵਾਰੀ ਕਿਹੜੇ ਦਾਅਵੇਦਾਰ ਸਾਹਮਣੇ ਆਏ ਨੇ ਤੇ ਕੀ ਇਸ ਵਾਰੀ ਦਾਅਵੇਦਾਰਾਂ ਦਾ ਰੁਖ ਕੀ ਰਹੂਗਾ ਵੀ ਅਹ, ਇਹ ਤੇ ਬਗਾਵਤ ਵਾਲੇ ਹਾਲਾਤ ਤਾਂ ਨਹੀਂ ਬਣਦੇ?
ਨਹੀਂ ਨਹੀਂ ਕਾਲੜਾ ਸਾਹਿਬ, ਇਦਾਂ ਦੀ ਕੋਈ ਦੇਖੋ
ਹੁਣ ਜੇ ਪਤਾ ਲੱਗਿਆ ਤਕਰੀਬਨ ਚਾਰ ਤੋਂ ਪੰਜ ਦਾਅਵੇਦਾਰ ਸਾਹਮਣੇ ਆ ਚੁੱਕੇ ਨੇ ਹਾਲੇ ਤੱਕ।
ਨਹੀਂ, ਇਦਾਂ ਦੀ ਚੀਜ਼ ਕੋਈ ਨਹੀਂ ਹੈ। ਆਮ ਆਦਮੀ ਪਾਰਟੀ ਦਾ ਮਾਣਯੋਗ ਸਾਡੇ ਮੰਤਰੀ ਸਾਹਿਬ ਡਾਕਟਰ ਬਲਜੀਤ ਕੌਰ ਜੀ, ਉਹਨਾਂ ਦਾ ਦਿਸ਼ਾ ਨਿਰਦੇਸ਼ ਤੇ ਜੋ ਉਹਨਾਂ ਦਾ ਆਦੇਸ਼ ਹੋਊਗਾ, ਜੋ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਊ, ਅਸੀਂ ਸਾਰੇ ਉਸ ਫੈਸਲੇ ਨਾਲ ਖੜੇ ਹਾਂ। ਸਾਡੇ ਚੋਂ ਕੋਈ ਵੀ ਦਾਅਵੇਦਾਰ ਨਹੀਂ ਹੈ ਔਰ ਕੋਈ ਕਿਸੇ ਨੂੰ ਇਸ਼ਾਰਾ ਹੋਇਆ, ਅਸੀਂ ਸਾਰੇ ਉਹਦੇ ਨਾਲ ਖੜੇ ਹਾਂ।
ਤਕਰੀਬਨ ਅਹ, ਤਿੰਨ ਤੋਂ ਚਾਰ ਇਲੈਕਸ਼ਨ ਤੋਂ, ਜੇ ਮੈਂ ਗਲਤ ਨਹੀਂ, ਵਾਰਡ ਬਾਰਾਂ ਦੇ ਅਹ, ਬਾਦਲ ਪਾਰਟੀ ਦਾ ਹੀ ਕਬਜ਼ਾ ਰਿਹਾ, ਬਾਦਲ ਪਾਰਟੀ ਦੇ ਐਮਸੀ ਜਿੱਤਦੇ ਰਹੇ ਆ। ਕੀ ਲੱਗਦਾ ਹੈ ਵੀ ਇਸ ਵਾਰੀ ਹਾਲਾਤ ਜਿਹੜੇ ਵਾਰਡ ਬਾਰਾਂ ਦੇ ਵੱਖਰੇ ਹੋਣ?
ਵਾਰਡ ਨੰਬਰ ਬਾਰਾਂ ਚੋਂ ਜਿਹੜਾ ਆਪਾਂ ਪਿਛਲੀ ਵਾਰ ਦਾ ਇਲੈਕਸ਼ਨ ਦੇਖ ਲਿਓ, ਉਹ 'ਚ ਅਸੀਂ ਕੰਪੀਟ ਕੀਤਾ ਸੀ ਸਾਡੇ ਸਾਰੇ ਕੈਂਡੀਡੇਟਸ ਨੇ, ਜਦੋਂ ਕਿ ਸਾਨੂੰ ਤੀਜੀ ਧਿਰ ਮੰਨਿਆ ਜਾਂਦਾ ਸੀ।
ਪਿਛਲੇ ਤਿੰਨ ਚਾਰ, I think ਦੋ ਹਜ਼ਾਰ ਅੱਠ ਦਾ ਇਲੈਕਸ਼ਨ ਵੀ, ਦੋ ਹਜ਼ਾਰ ਉਸ ਤੋਂ ਪੰਦਰਾਂ ਦਾ ਵੀ, ਦੋ ਹਜ਼ਾਰ ਵੀਹ ਦਾ ਵੀ।
ਨਹੀਂ, ਉਦੋਂ ਤਾਂ ਆਮ ਆਦਮੀ ਪਾਰਟੀ ਨਹੀਂ ਸੀ ਨਾ ਆਈ।